ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਬਹੁਤ ਜ਼ਰੂਰੀ ਗੱਲ, ਬਹੁਤ ਜ਼ਰੂਰੀ ਨੁਕਤਾ ਅਤੇ ਬਹੁਤ ਜ਼ਰੂਰੀ ਇੱਕ ਫਾਇਦੇ ਵਾਲੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ। ਕਿਰਪਾ ਕਰਕੇ ਨੋਟ ਕਰ ਲਿਆ ਜੇ। ਕਈ ਵਾਰੀ ਆਪਾਂ ਧਿਆਨ ਨਹੀਂ ਦਿੰਦੇ, ਮੌਕੇ 'ਤੇ ਆਪਣੇ ਦਿਮਾਗ 'ਚ ਗੱਲ ਆਉਂਦੀ ਤਾਂ ਫਿਰ ਉਸ ਟਾਈਮ ਦੇ ਉੱਤੇ ਆਪਾਂ ਕਿਸੇ ਕੰਮਕਾਰ 'ਚ ਬਿਜੀ ਹੁੰਦੇ ਹਾਂ ਤਾਂ ਫਿਰ ਆਪਣੇ ਤੋਂ ਪ੍ਰਬੰਧ ਨਹੀਂ ਹੁੰਦੇ ਅਤੇ ਇਹ ਫਸਲ ਆਪਣੇ ਤੋਂ ਸਕਿੱਪ ਹੋ ਜਾਂਦੀ ਹੈ, ਜਿਹਦਾ ਸਿਰਫ ਆਪਾਂ ਨੂੰ ਥੋੜ੍ਹੀ ਬਹੁਤ ਇਹ ਕਮਾਈ ਨਹੀਂ ਦਿੰਦੀ, ਨਾਲ ਨਾਲ ਆਪਣੀ ਜ਼ਮੀਨ ਨੂੰ ਜਿਹੜੀ ਤਾਕਤ ਦੇਣੀ ਹੁੰਦੀ ਹੈ, ਜਿਹੜਾ ਆਪਣਾ ਅਗਲੀ ਫਸਲ 'ਤੇ ਖਰਚ ਬਚਣਾ ਹੁੰਦਾ ਉਹ ਵੀ ਆਪਣਾ ਰਹਿ ਜਾਂਦਾ। ਸੋ ਮੈਂ ਗੱਲ ਕਰੂੰਗਾ ਕਿਉਂਕਿ ਕਈ ਕਿਸਾਨ ਵੀਰਾਂ ਦੇ ਸਵਾਲ ਵੀ ਆ ਰਹੇ ਸੀ ਅਤੇ ਹੁਣ ਸਮਾਂ ਵੀ ਹੋ ਰਿਹਾ, ਜਿਹੜਾ ਮਾਰਚ ਦੇ ਵਿੱਚ ਜਿਹੜੀ ਗਰਮੀ ਰੁੱਤ ਦੀ ਮੂੰਗੀ ਜਾਂ ਗਰਮ ਰੁੱਤ 'ਤੇ ਮਾਂਹ, ਮੂੰਗੀ ਜਾਂ ਮਾਂਹ ਤੁਸੀਂ ਬੀਜ ਸਕਦੇ ਆ, ਸੱਠੀ ਫਸਲ। ਉਦੋਂ ਬਾਅਦ ਜਿਹੜਾ ਬੜੀ ਆਸਾਨੀ ਨਾਲ ਆਪਾਂ ਝੋਨਾ ਜਾਂ ਬਾਸਮਤੀ ਲਾ ਸਕਦੇ ਹਾਂ, ਮੱਕੀ ਦੀ ਬਿਜਾਈ ਕਰ ਸਕਦੇ ਹਾਂ, ਸੋਇਆਬੀਨ ਦੀ ਬਿਜਾਈ ਕਰ ਸਕਦੇ ਹਾਂ, ਜਾਂ ਦੁਬਾਰਾ ਫੇਰ ਜਿਹੜੀ ਮੂੰਗੀ ਮਾਂਹ ਦੀ ਕਾਸ਼ਤ ਆਪਾਂ ਕਰ ਸਕਦੇ ਹਾਂ। ਫਾਇਦੇ ਵਾਲੀ ਗੱਲ ਤਾਂ ਹੈ ਕਿਉਂਕਿ ਖੇਤ ਜਿਹੜਾ ਆਪਾਂ ਇੱਕ ਤਾਂ ਆਪਾਂ ਫਸਲ ਲੈਣੀ ਹੁੰਦੀ ਜਿਹੜੀ ਜ਼ਮੀਨ 'ਚੋਂ ਤੱਤ ਖਿੱਚਦੀ ਹੈ, ਇਹਨੇ ਜਿਹੜਾ ਹੈਗਾ ਜ਼ਮੀਨ ਨੂੰ ਕੋਈ ਤਾਕਤ ਦੇਣੀ ਹੈ ਇਸ ਫਸਲ ਨੇ, ਨਾਲ ਆਪਾਂ ਨੂੰ ਕਮਾਈ ਦੇਣੀ ਹੈ। ਤਾਂ ਆਪਾਂ ਕੋਸ਼ਿਸ਼ ਕਰੀਏ ਕਿ ਕਣਕ ਤੋਂ ਬਾਅਦ, ਆਲੂਆਂ ਤੋਂ ਬਾਅਦ ਅਤੇ ਸਰ੍ਹੋਂ ਤੋਂ ਬਾਅਦ ਤਾਂ ਬਹੁਤ ਵਧੀਆ ਟਾਈਮ ਹੁੰਦਾ। ਕਣਕ ਜੇ ਲੇਟ ਹੋ ਜੇ, ਕਿਉਂਕਿ 20 ਮਾਰਚ ਤੋਂ 10 ਅਪ੍ਰੈਲ ਆ ਸਹੀ ਬਿਜਾਈ ਦਾ ਸਮਾਂ, ਜੇ ਉਦੋਂ ਲੇਟ ਹੋ ਜਾਂਦੀ ਆ ਫਿਰ ਜਿਹੜਾ ਹੈਗਾ ਉਹਦੇ ਪਕਾ ਜਿਹੜਾ ਉਹ ਕਈ ਵਾਰ ਮੀਂਹ ਦੇ ਨਾਲ ਕੋਇਨਸਾਈਡ ਕਰ ਜਾਂਦਾ, ਉਦੋਂ ਮੀਂਹ ਪੈਂਦੇ, ਉੱਧਰੋਂ ਫਲੀਆਂ ਪੈ ਜਾਂਦੀਆਂ ਅਤੇ ਉਹ ਜਿਹੜੀ ਖਰਾਬ ਹੋ ਜਾਂਦੀ ਫਸਲ, ਫਿਰ ਆਪਣੀ ਇਕੱਲੀ ਹਰੀ ਖਾਦ ਦੇ ਤੌਰ 'ਤੇ ਕੰਮ ਕਰਦੀ ਹੈ। ਅਤੇ ਜੇ ਆਪਾਂ 10 ਅਪ੍ਰੈਲ ਤਾਈਂ ਬੀਜ ਦਿੰਦੇ ਹਾਂ ਫਿਰ ਆਪਾਂ ਪਕਾ ਵਧੀਆ ਲੈ ਸਕਦੇ ਹਾਂ। ਚੰਗੇ ਜਲ ਨਿਕਾਸ ਵਾਲੀਆਂ ਜ਼ਮੀਨਾਂ, ਹਲਕੀਆਂ ਦਰਮਿਆਨੀਆਂ ਜ਼ਮੀਨਾਂ 'ਚ ਤਾਂ ਬੜੀ ਆਸਾਨੀ ਨਾਲ ਆਪਾਂ ਜਿਹੜੀ ਫਲੈਟ 'ਤੇ ਬਿਜਾਈ ਕਰ ਸਕਦੇ, ਪਰ ਜਿਹੜੀਆਂ ਭਾਰੀਆਂ ਜ਼ਮੀਨਾਂ ਨੇ, ਡਾਕਰ ਵਾਹਣ ਨੇ, ਉਹਨਾਂ ਦੇ ਬੈੱਡਾਂ ਦੇ ਉੱਤੇ ਆਪਾਂ ਬਿਜਾਈ ਕਰ ਸਕਦੇ ਹਾਂ। ਗਰਮ ਰੁੱਤ ਵਾਲੀ ਮੂੰਗੀ 20 ਮਾਰਚ ਤੋਂ 10 ਅਪ੍ਰੈਲ, ਜਿਹੜੀਆਂ ਬਹੁਤ ਵਧੀਆ ਕਿਸਮ PAU Ludhiana ਵੱਲੋਂ ਦਿੱਤੀ ਗਈ ਹੈ, SML 1827 ਹੈ, SML 832 ਹੈ। ਇਹ ਤੋਂ ਪਹਿਲਾਂ SML 668 ਹੁੰਦੀ ਸੀ, ਉਹ ਜਿਹੜਾ ਚਿਤਕਬਰਾ ਰੋਗ ਆ ਉਹ ਜ਼ਿਆਦਾ ਪੈਂਦਾ, ਵਾਇਰਸ ਪੈ ਜਾਂਦੀ ਹੈ, ਫਸਲ ਖਰਾਬ ਹੋ ਜਾਂਦੀ, ਕਿਉਂਕਿ ਜਿੱਥੇ ਵਾਇਰਸ ਪੈ ਗਈ ਬੂਟੇ ਨੂੰ ਉੱਥੇ ਫਲੀਆਂ ਨਹੀਂ ਲੱਗਦੀਆਂ, ਫਲੀਆਂ ਲੱਗ ਵੀ ਗਈਆਂ ਉਹਨਾਂ 'ਚ ਦਾਣੇ ਨਹੀਂ ਭਰਦੇ। SML ਜਿਹੜੀ 832, 1827। PAU Ludhiana ਦੇ ਮੇਲੇ ਵੀ ਸ਼ੁਰੂ ਹੋ ਰਹੇ 5 ਮਾਰਚ ਤੋਂ, ਵੱਖ ਵੱਖ ਥਾਵਾਂ 'ਤੇ ਮੇਲੇ ਲੱਗਣੇ, ਉਹਦੇ ਬਾਰੇ ਜਾਣਕਾਰੀਆਂ ਵੀ ਆਪਾਂ ਸਾਂਝੀਆਂ ਕਰਦੇ ਹਾਂ, ਕਿਹੜੇ ਕਿਹੜੇ ਬੀਜ ਮਿਲਣੇ ਆ। ਇਹ ਜਿਹੜੇ ਅੰਮ੍ਰਿਤਸਰ ਸਾਹਿਬ, ਨਵਾਂ ਸ਼ਹਿਰ, ਫਰੀਦਕੋਟ, ਪਟਿਆਲਾ, ਗੁਰਦਾਸਪੁਰ ਅਤੇ ਬਠਿੰਡੇ, ਇਹ ਜਿਹੜੇ ਮੇਲੇ KVKਆਂ ਦੇ ਵਿੱਚ ਲੱਗਦੇ ਆ। ਅਤੇ PAU Ludhiana ਦਾ ਮੇਨ ਜਿਹੜਾ ਮੇਲਾ ਉਹ ਕੈਂਪਸ ਦੇ ਵਿੱਚ ਲੁਧਿਆਣੇ ਲੱਗਦਾ, ਉਹ 14-15 ਮਾਰਚ ਦੇ ਕਰੀਬ ਆ ਮੇਰਾ ਖਿਆਲ। ਇਹਦੇ ਬਾਰੇ ਮੈਂ ਡਿਟੇਲ 'ਚ ਵੱਖਰੀ ਜਾਣਕਾਰੀ ਪਾ ਦੂੰਗਾ। ਉੱਥੋਂ ਤੁਸੀਂ ਬੀਜ ਲਓ ਅਤੇ ਬਿਜਾਈ ਕਰੋ।
ਬੜੀ ਆਸਾਨੀ ਨਾਲ ਆਪਾਂ ਜਿਹੜੀ ਹੈਗੀ ਹੈ, ਜੇ ਆਪਾਂ 5-7 ਕੁਇੰਟਲ 8 ਕੁਇੰਟਲ ਤੱਕ ਝਾੜ ਲੈ ਲਈਏ, ਕਿਉਂਕਿ ਜੇ ਦੇਖਭਾਲ ਚੰਗੀ ਕਰਾਂਗੇ ਇਹਨੂੰ ਬਾਹਲੀ ਖਾਦਾਂ ਦੀ ਲੋੜ ਨਹੀਂ ਹੁੰਦੀ। ਆਲੂਆਂ ਤੋਂ ਬਾਅਦ ਤਾਂ ਜਮ੍ਹਾਂ ਹੀ ਨਹੀਂ ਲੋੜ। ਜੇ ਵੈਸੇ ਵੀ ਇਹਨੂੰ 10-12 ਕਿਲੋ ਯੂਰੀਆ ਪੈਂਦੀ ਬਿਜਾਈ ਟਾਈਮ, 2 ਗੱਟੇ ਸੁਪਰ ਪਾਓ, ਬਹੁਤ ਵਧੀਆ ਝਾੜ ਹੋ ਜਾਂਦਾ। ਗੁੱਛੇਦਾਰ ਜਿਹੜੀਆਂ ਫਲੀਆਂ ਲੱਗਦੀਆਂ, ਜਿਹੜੀਆਂ ਨਵੀਆਂ ਕਿਸਮਾਂ 832 ਹੈ ਜਾਂ 1827 ਹੈ, ਅਤੇ ਚੰਗੇ ਝਾੜ ਆਪਾਂ ਨੂੰ ਜਿਹੜਾ ਹੈਗਾ 7-8 ਕੁਇੰਟਲ ਤਾਈਂ ਵੀ ਆਪਾਂ ਝਾੜ ਲੈ ਲਿਆ ਤਾਂ 5-6 ਹਜ਼ਾਰ ਤੱਕ ਜੇ ਰੇਟ ਮਿਲਦਾ ਤਾਂ ਆਪਾਂ 40-50 ਹਜ਼ਾਰ ਤੱਕ ਬੜੇ ਆਸਾਨੀ ਨਾਲ ਕਮਾਈ ਲੈ ਸਕਦੇ। ਅਗਲੀ ਫਸਲ 'ਤੇ ਆਪਾਂ ਇਹ 'ਚੋਂ ਖਰਚਾ ਕਰ ਸਕਦੇ ਹਾਂ। ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵੱਧਦੀ ਆ, ਆਪਣਾ ਖਰਚ ਵੀ ਹੈ ਨਹੀਂ, ਨਾ ਇਹ 'ਤੇ ਬਹੁਤੀ ਖੇਚਲ ਹੈ। ਹੈਪੀ ਸੀਡਰ ਨਾ, ਜ਼ੀਰੋ ਡਰਿੱਲ ਨਾ, ਜਿਹੜੀ ਆਮ ਬਿਜਾਈ ਵਾਲੀ ਡਰਿੱਲ ਜਿਹਦੇ ਨਾਲ ਮਰਜ਼ੀ ਬੀਜ ਦਿਓ, ਵਾਹੁਣ ਦੀ ਵੀ ਨਹੀਂ ਵਾਹਣ ਨੂੰ ਕੋਈ ਲੋੜ ਹੁੰਦੀ। ਹੋਰ ਕੋਈ ਸਵਾਲ ਹੋਵੇ, ਸੁਝਾਅ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।